ਤੇ ਦੋਸਤੋ, ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਹੁਣ ਜਿਹੜਾ ਆ ਉਹ ਸਿਵਲ ਪ੍ਰਸ਼ਾਸਨ ਵੱਲੋਂ ਜਿਵੇਂ ਕਿ ਪਟਵਾਰੀ ਸਾਹਿਬ ਇੱਥੇ ਪਹੁੰਚੇ ਹੋਏ ਨੇ, ਘਰਾਂ ਦਾ ਜਿਹੜਾ ਆ ਉਹ ਜਾਇਜ਼ਾ ਲੈਣਾ ਸ਼ੁਰੂ ਕਰ ਦਿੱਤਾ ਆ ਕਿ ਕਿਹੜੇ ਕਿਹੜੇ ਘਰਾਂ ਦਾ ਕਿੰਨਾ ਕੁ ਨੁਕਸਾਨ ਜਿਹੜਾ ਆ ਉਹ ਹੋਇਆ ਆ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਨੁਕਸਾਨ ਘਰਾਂ ਦੇ ਵਿੱਚ ਕੀ ਕੀ ਹੋਇਆ ਨੇ, ਕਿਹੜੇ ਕਿਹੜੇ ਚੀਜ਼ਾਂ ਜਿਹੜੀਆਂ ਨੇ ਉਹ ਬਰਬਾਦ ਹੋਈਆਂ ਨੇ, ਜਿਹੜੇ ਜਿਹੜੇ ਨੁਕਸਾਨ ਹੋਏ ਨੇ ਉਹਨਾਂ ਦਾ ਜਾਇਜ਼ਾ ਜਿਹੜਾ ਆ ਉਹ ਪਟਵਾਰੀ ਸਾਹਿਬ ਵੱਲੋਂ ਲਿਆ ਜਾ ਰਿਹਾ ਆ। ਤੇ ਲਗਾਤਾਰ ਜਿਹੜੇ ਨੇ ਉਹ ਪਿੰਡ ਦਾ ਸਰਵੇ ਸ਼ਾਹਪੁਰ ਅਫਗਾਨਾ ਦੇ ਵਿੱਚ ਜਿਹੜਾ ਆ ਪਟਵਾਰੀ ਸਾਹਿਬ ਵੱਲੋਂ ਜਿਹੜਾ ਆ ਉਹ ਸਰਵੇ ਕੀਤਾ ਜਾ ਰਿਹਾ ਆ। ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਚੀਜ਼ਾਂ ਦਾ ਸਮਾਨ ਦਾ ਜਿਹੜਾ ਆ ਉਹ ਸਰਵੇ ਕੀਤਾ ਜਾ ਰਿਹਾ ਹੈ ਤੇ ਗੱਲਬਾਤ ਵੀ ਕਰਨ ਦੀ ਜਿਹੜੀ ਉਹ ਕੋਸ਼ਿਸ਼। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਸਰਵੇ ਜਿਹੜਾ ਹੈ ਕੀਤਾ ਜਾ ਰਿਹਾ ਹੈ, ਘਰਾਂ ਦਾ ਵਿੱਚ ਜਿਹੜਾ ਆ ਉਹ ਸਰਵੇ ਲਿਆ ਜਾ ਰਿਹਾ ਵੀ ਜੇ ਜੋ ਵੀ ਨੁਕਸਾਨ ਹੋਏ ਨੇ, ਗੱਲਬਾਤ ਜਿਹੜੀ ਇਹ ਕਰਨ ਦੀ ਕੋਸ਼ਿਸ਼ ਕਰਦੇ ਨੇ। ਸਾਡੇ ਨਾਲ ਇਸ ਟਾਈਮ ਸਰਵੇ ਕਰਨ ਪਹੁੰਚੇ ਜਿਹੜੇ ਮੌਜੂਦਾ ਅਫਸਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਾਬ ਸਿੰਘ ਹੈ, ਮੈਂ ਪਟਵਾਰੀ ਹਾਂ ਇੱਥੇ ਸ਼ਾਹਪੁਰ ਅਫਗਾਨਾ। ਮੈਂ ਹੁਣ ਕੱਲੇ ਕੱਲੇ ਘਰ ਦਾ ਸਰਵੇਖਣ ਕਰ ਰਿਹਾ ਹਾਂ। ਜੋ ਜੋ ਨੁਕਸਾਨ ਹੋਇਆ ਆ ਹੜ੍ਹਾਂ ਕਰਕੇ, ਉਹ ਆਪਾਂ A to Z note ਕਰ ਰਹੇ ਹਾਂ। ਹੁਣ ਵੀ ਆਪਾਂ ਇੱਥੇ ਆਏ ਹਾਂ, ਇਹ ਦੋਵਾਂ ਘਰਾਂ ਦਾ ਅਸੀਂ ਵੇਖਿਆ, ਤਸਵੀਰਾਂ ਵੀ ਲਈਆਂ ਨੇ, ਇਹਨਾਂ ਦੀ ਸਾਰੀ ਡਿਟੇਲ ਲੈ ਰਹੇ ਹਾਂ। ਜੋ ਜੋ ਨੁਕਸਾਨ ਹੋਇਆ ਉਹ ਆਪਾਂ ਨੋਟ ਕਰ ਰਹੇ ਹੈਗੇ।
ਸਰ, ਇਸੇ ਵਿਹੜੇ ਦੇ ਵਿੱਚ ਚਾਰ ਘਰ ਵਸਦੇ ਆ?
ਹਾਂਜੀ।
ਤੇ ਚਾਰਾਂ ਦੇ ਇੱਕ ਵੱਖਰੇ ਵੱਖਰੇ ਕਮਰੇ ਆ?
ਹਾਂ, ਕੱਲੇ ਕੱਲੇ ਦੀ ਆਪਾਂ ਡਿਟੇਲ ਲੈ ਰਹੇ ਹਾਂ। ਹਰ ਵਿਅਕਤੀ ਦਾ ਅਸੀਂ ਨਾਂ ਦਰਜ ਕਰਨਾ, ਜੋ ਉਹਦਾ ਨੁਕਸਾਨ ਹੋਇਆ ਹੜ੍ਹਾਂ ਵਿੱਚ ਉਹ A to Z ਆਪਾਂ ਨੋਟ ਕਰਨਾ ਹੈ।
ਸਰ, ਜਿਵੇਂ ਕਿ ਸਰਵੇ ਕੀਤਾ ਜਾ ਰਿਹਾ ਆ ਪਿੰਡਾਂ ਦੇ ਵਿੱਚ, ਤੁਸੀਂ ਅੰਦਰ ਗਏ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਜਾਂ ਪ੍ਰਸ਼ਾਸਨ ਵੀ ਜੇਕਰ ਪਾਣੀ ਦੇ ਟਾਈਮ ਪਹੁੰਚੇ ਤੇ ਬਾਹਰ-ਬਾਹਰ ਲੰਘਦਾ ਗਿਆ ਹਨਾ। ਹੁਣ ਜਦੋਂ ਅੰਦਰ ਆ ਕੇ ਤੁਸੀਂ ਸਰਵੇ ਕਰਦੇ ਪਏ ਹੋ, ਕੀ ਦੇਖਦੇ ਹੋ ਜ਼ਿਆਦਾਤਰ?
ਜੋ ਵੀ ਨੁਕਸਾਨ ਹੋਇਆ ਹੜ੍ਹ ਕਾਰਨ, ਜੇ ਕਿਸੇ ਦੇ ਮਕਾਨ 'ਚ ਤਰੇੜ ਆ ਗਈ ਹੈ, ਕਿਸੇ ਦੀ ਛੱਤ ਡਿੱਗ ਗਈ ਹੈ, ਕਿਸੇ ਦੀ ਕੰਧ ਡਿੱਗ ਗਈ ਹੈ, ਜੋ ਵੀ ਨੁਕਸਾਨ ਹੋਇਆ ਆ ਬਿਲਡਿੰਗ ਨੂੰ, ਮਕਾਨ ਨੂੰ, ਆਪਾਂ ਉਹ A to Z note ਕਰਕੇ ਉਹਦੀ ਬਕਾਇਦਾ ਰਿਪੋਰਟ ਜਿਹੜੀ ਆਪਾਂ ਮਹਿਕਮੇ ਨੂੰ, ਪ੍ਰਸ਼ਾਸਨ ਨੂੰ ਆਪਾਂ ਦੇਣੀ ਹੈ।
ਸਰ, ਘਰਾਂ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕਰਕੇ ਇੱਥੋਂ ਗਿਆ ਸੀ, ਉਹਨਾਂ ਨੇ ਕਿਹਾ ਵੀ ਭਾਜੀ ਸਾਡੇ ਤੇ ਜਿਹੜੇ ਪਾਉਣ ਵਾਲੇ ਕੱਪੜਿਆਂ ਦੀ ਵੀ ਕਿੱਲਤ ਤੱਕ ਆ ਗਈ, ਕੀ ਕਹਿਣਾ ਚਾਹੋਗੇ?
ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਵੀ ਜੋ ਜੋ ਵੀ ਨੁਕਸਾਨ ਹੋ ਰਿਹਾ ਹੈ, ਆਪਾਂ ਉਹ ਸਾਰਾ ਨੋਟ ਕਰ ਰਹੇ ਹਾਂ। ਕੱਲੀ ਕੱਲੀ ਡਿਟੇਲ ਆਪਾਂ ਨੋਟ ਕਰਨੀ ਹੈਗੀ।
ਤੇ ਇਹਨਾਂ ਨੂੰ ਵੀ ਫਿਰ ਪ੍ਰਸ਼ਾਸਨ ਵੱਲੋਂ ਹੈਲਪ ਦਿੱਤੀ ਜਾਏਗੀ?
ਹਾਂਜੀ, ਬਿਲਕੁਲ ਜੀ।
ਸਰ, ਹੁਣ ਤੱਕ ਜਿਸ ਤਰ੍ਹਾਂ ਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਨੁਕਸਾਨ ਹੋਏ ਨੇ, ਤੁਸੀਂ ਇਸ ਟਾਈਮ ਆਪਣੇ ਏਰੀਏ ਦੇ ਸ਼ਾਹਪੁਰ ਦੇ ਵਿੱਚ ਗਏ ਹੋ ਕਰਨ, ਕਿੰਨੇ ਕੁ ਘਰਾਂ ਦਾ ਫਿਲਹਾਲ ਜਾਇਜ਼ਾ ਕਰ ਚੁੱਕੇ ਹੋ?
ਮੈਂ ਲਗਭਗ 11 ਘਰਾਂ ਦਾ ਜਿਹੜਾ ਆ ਜਾਇਜ਼ਾ ਲੈ ਆਇਆ। ਅਜੇ ਇਹ ਸਾਈਡ ਪਿੰਡ ਦੀ ਰਹਿੰਦੀ ਹੈ। ਮਤਲਬ ਆਪਾਂ ਕੱਲੇ ਕੱਲੇ ਘਰ ਜਾਣਾ ਹੈ, ਕੱਲੇ ਕੱਲੇ ਘਰ ਦਾ ਆਪਾਂ ਮੁਆਇਨਾ ਕਰਨਾ ਹੈਗਾ।
ਸਰ, ਜੇਕਰ ਆਈਡੀਆ ਕੋਈ ਲਗਾਇਆ ਜਾਏ, ਦੇਖਿਆ ਜਿਵੇਂ ਕਿ ਤੁਸੀਂ ਇੱਕ ਇੱਕ ਘਰ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਪਿਆ?
ਦੇਖੋ, ਜੋ ਵੀ ਹੁਣ ਹਰ ਘਰ ਦੀ ਸਥਿਤੀ ਅਲੱਗ-ਅਲੱਗ ਆ। ਕਿਸੇ ਦੇ ਮਕਾਨ 'ਚ ਤਰੇੜਾਂ ਆ ਗਈਆਂ ਨੇ, ਕਿਸੇ ਦੀ ਛੱਤ ਬਹਿ ਗਈ ਹੈ, ਕਿਸੇ ਦੀਆਂ ਕੰਧਾਂ ਬਹਿ ਗਈਆਂ ਨੇ। ਠੀਕ ਹੈ ਜੀ। ਹੁਣ ਛੱਤ ਦਾ, ਮਕਾਨ ਆਪਣਾ ਕੰਧ ਦਾ, ਇਹ ਸਾਰੇ ਅਲੱਗ-ਅਲੱਗ ਨੇ। ਠੀਕ ਹੈ ਜੀ। ਉਹ ਆਪਾਂ ਆਪਣੀ ਜਿਹੜੀ ਰਿਪੋਰਟ ਭੇਜਣੀ ਹੁੰਦੀ ਹੈ, ਉਹਦੇ 'ਚ ਬਕਾਇਦਾ ਸਾਰਾ ਮੈਂਸ਼ਨ ਕਰਨਾ ਹੁੰਦਾ ਵੀ ਇਸ ਘਰ ਦੀ ਛੱਤ ਬੈਠੀ ਹੈ, ਇਸ ਘਰ ਦੀਆਂ ਕੰਧਾਂ ਬੈਠੀਆਂ ਨੇ, ਇਸ ਘਰ ਦੇ ਵਿੱਚ ਤਰੇੜਾਂ ਆਈਆਂ ਨੇ।
ਤੇ ਸਰ, ਮਕਾਨਾਂ ਤੋਂ ਇਲਾਵਾ ਜਿਵੇਂ ਕਿ ਜਿਹੜੇ ਘਰਾਂ ਦੇ ਅੰਦਰ ਦਾ ਸਮਾਨ, ਜਿਵੇਂ ਕਿ ਫਰਿੱਜਾਂ ਖਰਾਬ ਹੋ ਗਈਆਂ ਜਾਂ ਬੈੱਡ ਖਰਾਬ ਹੋ ਗਏ ਜਾਂ ਹੋਰ ਵਾਸ਼ਿੰਗ ਮਸ਼ੀਨਾਂ ਤੱਕ ਵੀ ਖਰਾਬ ਹੋਈਆਂ ਨੇ ਲੋਕਾਂ ਦੇ। ਇੱਥੇ ਤੁਸੀਂ ਹੁਣੇ ਵੇਖਿਆ ਵੀ ਕੂਲਰ ਤੱਕ ਵੀ ਜਿਹੜੇ ਨੇ ਉਹ ਗਰਕ ਹੋਏ ਪਏ ਨੇ। ਕੀ ਕਹਿਣਾ ਚਾਹੋਗੇ, ਇਹਨਾਂ ਦਾ ਵੀ ਜਾਇਜ਼ਾ ਕੀਤਾ ਜਾਏਗਾ?
ਬਿਲਕੁਲ ਜੀ, ਸਾਰੀ ਡਿਟੇਲ ਆਪਾਂ ਲਿਖਣੀ ਹੈਗੀ ਹੈ, ਜੋ ਜੋ ਨੁਕਸਾਨ ਹੋਏ ਆ ਸਾਰਾ A to Z ਲਿਖਣਾ ਹੈਗਾ।
ਇਹ ਆਸ਼ਵਾਸਨ ਹੈ ਪੂਰੀ ਤਰ੍ਹਾਂ ਕੀ ਮਦਦ ਹੋਵੇਗੀ ਇਹਨਾਂ ਗਰੀਬਾਂ ਦੀ?
ਬਿਲਕੁਲ ਜੀ, ਬਿਲਕੁਲ।
ਜੋ ਵੀ
ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਪੂਰੀ ਹੀ ਮਦਦ ਇਹਨਾਂ ਦੀ ਹੋਵੇਗੀ।
ਸਰ, ਜਿਵੇਂ ਕਿ ਪਹਿਲਾਂ ਸਟਾਰ ਤੇ ਬੜਾ ਰੌਲਾ ਪਾ ਦਿੱਤਾ ਗਿਆ ਵੀ ਪ੍ਰਸ਼ਾਸਨ ਨਹੀਂ ਕੁਝ ਕਰਦਾ ਪਿਆ ਜਾਂ ਸਰਕਾਰਾਂ ਕੁਝ ਨਹੀਂ ਕਰਦੀਆਂ ਪਈਆਂ,
ਨਹੀਂ, ਉਹਦੇ ਬਾਰੇ ਅਸੀਂ ਨਹੀਂ ਕੁਝ ਵੀ ਕਹਿ ਸਕਦੇ। ਹੁਣ ਦੇਖੋ, ਹਰ ਇੱਕ ਨੇ ਆਪਣੇ ਤਰੀਕੇ ਨਾਲ ਆਪਣੀ ਸੋਚ ਨਾਲ ਗੱਲ ਕਰਨੀ ਹੁੰਦੀ ਹੈ, ਹਨਾ। ਕੌਣ ਕੀ ਗੱਲ ਕਹਿ ਰਿਹਾ ਸਾਨੂੰ ਉਹਦੇ ਨਾਲ ਨਹੀਂ, ਅਸੀਂ ਤਾਂ ਜੋ ਸਾਡੀ ਡਿਊਟੀ ਆਪਾਂ ਆਪਣੀ ਡਿਊਟੀ ਕਰਨੀ ਹੈਗੀ।
ਪਰ ਕਹਿਣ ਦਾ ਮਤਲਬ ਵੀ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਡਿਊਟੀਆਂ ਲਾ ਦਿੱਤੀਆਂ ਗਈਆਂ ਨੇ ਵੀ ਸਰਵੇ ਕੀਤਾ?
ਬਿਲਕੁਲ ਲੱਗੀਆਂ ਜੀ, ਬਿਲਕੁਲ ਲੱਗੀਆਂ ਨੇ। ਹਰ ਪਿੰਡ ਵਿੱਚ ਪ੍ਰਸ਼ਾਸਨ ਦੇ ਮੁਲਾਜ਼ਮ ਜਾ ਰਹੇ ਨੇ। ਜਿਵੇਂ ਮੈਂ ਇੱਥੇ ਸ਼ਾਹਪੁਰ ਅਫਗਾਨਾ ਆਇਆ, ਐਵੇਂ ਹਰ ਪਿੰਡ ਵਿੱਚ ਜਿਹੜੇ ਮੁਲਾਜ਼ਮ ਜਾ ਰਹੇ ਹੈਗੇ ਨੇ। ਮੈਂ ਆਪਣਾ ਸਰਵੇ ਕਰ ਰਿਹਾ ਹਾਂ, ਮੇਰੇ ਨਾਲ ਸੈਕਟਰੀ ਜਿਹੜੇ ਆ ਉਹ ਦੂਸਰੀ ਸਾਈਡ ਸਰਵੇ ਕਰ ਰਹੇ ਹੈਗੇ ਆ।
ਬਹੁਤ ਬਹੁਤ ਵਧੀਆ sir, thank you very much. ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਇਸ ਟਾਈਮ ਅਸੀਂ ਵੀ ਸ਼ਾਹਪੁਰ ਅਫਗਾਨਾ ਦੇ ਵਿੱਚ ਹੀ ਪਿੰਡ ਦਾ ਜਿਹੜਾ ਜਾਇਜ਼ਾ ਕਰਦੇ ਪਏ ਸੀ। ਅਚਾਨਕ ਜਿਹੜੀ ਉਹ ਸਾਡੀ ਮੁਲਾਕਾਤ ਸ਼ਾਹਪੁਰ ਅਫਗਾਨਾ ਦੇ ਪਟਵਾਰੀ ਸਾਹਿਬ ਦੇ ਨਾਲ ਹੋ ਜਾਂਦੀ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਵੀ ਸ਼ਾਹਪੁਰ ਅਫਗਾਨਾ ਦੇ ਵਿੱਚ ਪਟਵਾਰੀ ਸਾਹਿਬ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀਆਂ ਨੇ ਟੀਮਾਂ ਭੇਜੀਆਂ ਗਈਆਂ ਨੇ। ਇੱਥੇ ਪਟਵਾਰੀ ਸਾਹਿਬ ਪਹੁੰਚੇ ਨੇ, ਘਰਾਂ ਦਾ ਜਾਇਜ਼ਾ ਲਿਆ ਗਿਆ ਆ। ਘਰਾਂ ਦੇ ਵਿੱਚ ਜਾਣਕਾਰੀ ਜਿਹੜੀ ਜੁਟਾਈ ਜਾ ਰਹੀ ਹੈ, ਲਿਖਤੀ ਰੂਪ ਦੇ ਵਿੱਚ ਜਿਹੜੇ ਉਹ ਡਾਟਾ ਕਲੈਕਟ ਕੀਤਾ ਜਾ ਰਿਹਾ ਵੀ ਘਰਾਂ ਦਾ ਨੁਕਸਾਨ ਕਿੰਨਾ ਹੋਇਆ, ਕਿਵੇਂ ਹੋਇਆ ਤੇ ਕੀ ਕੀ ਨੁਕਸਾਨ ਜਿਹੜੇ ਨੇ ਹੁਣ ਤੱਕ ਘਰਾਂ ਦੇ ਹੋ ਚੁੱਕੇ ਨੇ। ਤੁਸੀਂ ਦੇਖਦੇ ਪਏ ਹੋ ਵੀ ਇੱਥੇ ਜਦੋਂ ਆਪਾਂ ਗੱਲਬਾਤ ਕੀਤੀ ਤੇ ਪੂਰੀ ਤਰ੍ਹਾਂ ਇਹ ਲੱਗਿਆ ਕਿ ਪ੍ਰਸ਼ਾਸਨ ਹੁਣ ਜਿਹੜਾ ਆ ਉਹ ਪੂਰੀ ਤਰ੍ਹਾਂ ਲੋਕਾਂ ਦੀ ਜਿਹੜੀ ਮਦਦ ਕਰੇਗਾ। ਹਾਲੇ ਵੀ ਲੋਕ ਦੇਖੋ ਵੀ ਗਲੀਆਂ ਦੇ ਵਿੱਚ ਜਿਹੜੇ ਆ ਆਪਣੇ ਕੱਪੜੇ ਘਰਾਂ ਦੇ ਵਿੱਚ ਜਿਹੜੇ ਆ ਸੁੱਕਣੇ ਪਾ ਕੇ ਬੈਠੇ ਹੋਏ ਨੇ ਤੇ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ, ਜਿਵੇਂ ਕਿ ਪਟਵਾਰੀ ਸਾਹਿਬ ਇੱਥੇ ਪਹੁੰਚੇ ਨੇ ਤੇ ਕੰਮ ਕਰਦੇ ਪਏ ਨੇ। ਗਰਾਊਂਡ ਤੇ ਉਤਰ ਕੇ ਜਿਹੜਾ ਆ ਪ੍ਰਸ਼ਾਸਨ ਹੁਣ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਆਪਣਾ ਜਿਹੜਾ ਆ ਉਹ ਕੰਮ ਕਰਦਾ ਪਿਆ ਆ ਤੇ ਬਹੁਤ ਜਲਦ ਜਿਹੜਾ ਆ ਇਹਨਾਂ ਘਰਾਂ ਨੂੰ ਜਿਹੜਾ ਆ ਮੁਆਵਜ਼ੇ ਦੇ ਤੌਰ ਤੇ ਕੁਝ ਨਾ ਕੁਝ ਜਿਹੜਾ ਪ੍ਰਸ਼ਾਸਨ ਵੱਲੋਂ ਜ਼ਰੂਰ ਦਿੱਤਾ ਜਾਏਗਾ। ਬਹੁਤ ਸਾਰੇ ਘਰ ਜਿਹੜੇ ਨੇ ਇਸ ਚੀਜ਼ ਦੇ ਅਧੀਨ ਆਏ ਹੋਏ ਨੇ। ਇੱਧਰ ਵੀ ਜੇਕਰ ਆਪਾਂ ਅੰਦਰ ਚੱਲੀਏ ਤੇ ਇੱਧਰ ਵੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਆ ਉਹ ਨੁਕਸਾਨ ਜਿਹੜਾ ਆ ਹੋਇਆ ਪਿਆ ਆ। ਘਰਾਂ ਨੂੰ ਜਿਹੜੀਆਂ ਨੇ ਉਹ ਤਰੇੜਾਂ ਆਈਆਂ ਹੋਈਆਂ ਨੇ ਤੇ ਤੁਸੀਂ ਦੇਖਦੇ ਪਏ ਹੋ ਕਿ ਘਰਾਂ ਦੇ ਵਿੱਚ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਉਹ ਜਿਹੜੇ ਆ ਉਹ ਲੋਕਾਂ ਦੇ ਨੁਕਸਾਨ ਹੋਏ ਨੇ। ਪਾਣੀ ਦੇ ਨਾਲ ਜਿਹੜੀ ਆ ਉਹ ਬਹੁਤ ਸਾਰੀਆਂ ਚੀਜ਼ਾਂ ਦੇ ਜਿਹੜੇ ਆ ਨੁਕਸਾਨ ਜਿਹੜਾ ਆ ਹੋਇਆ ਪਿਆ ਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਸ਼ਾਹਪੁਰ ਅਫਗਾਨਾ ਤੋਂ, ਜੋ ਕਿ ਦਰਾਂਗਲਾ ਬਲਾਕ ਦੇ ਵਿੱਚ ਪੈ ਜਾਂਦਾ ਆ, ਦੀਨਾਨਗਰ ਹਲਕਾ।
ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਨੇ, ਹੁਣ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਦਾ ਜਾਇਜ਼ਾ ਲਿਆ ਜਾ ਰਿਹਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜਾ ਹੈ ਕਿਤੇ ਨਾ ਕਿਤੇ ਜੋ ਵੀ ਬਣਦਾ ਮੁਆਵਜ਼ਾ ਆ, ਜਿੰਨਾ ਜਿੰਨਾ ਵੀ ਮੁਆਵਜ਼ਾ ਬਣੇਗਾ ਉਹਨਾਂ ਦਾ, ਉਹ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜਿਹੜਾ ਆ ਉਹ ਪ੍ਰਸ਼ਾਸਨ ਵੱਲੋਂ ਦਿੱਤਾ ਜਾਏਗਾ, ਸਰਕਾਰ ਵੱਲੋਂ ਦਿੱਤਾ ਜਾਏਗਾ। ਫਿਲਹਾਲ ਜਿਹੜਾ ਆ ਉਹ ਇਨਕੁਆਇਰੀ ਚੱਲਦੀ ਪਈ ਹੈ, ਡਾਟਾ ਕਲੈਕਟ ਕੀਤਾ ਜਾ ਰਿਹਾ ਵੀ ਕਿੱਥੇ ਕਿੰਨਾ ਨੁਕਸਾਨ ਹੋਇਆ ਹੈ। ਤੇ ਦੋਸਤੋ, ਲਗਾਤਾਰ ਤਸਵੀਰਾਂ ਦਿਖਾ ਰਹੇ ਆ, ਤੁਸੀਂ ਹਾਲ ਦੇਖਦੇ ਪਏ ਹੋ ਵੀ ਅਜੇ ਵੀ ਲੋਕ ਜਿਹੜੇ ਨੇ ਉਹ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਨੇ ਮੰਦੇ ਹਾਲ ਜਿਹੜੇ ਨੇ ਹੋਏ ਪਏ ਨੇ। ਇੱਧਰ ਵੀ ਜੇਕਰ ਮੈਂ ਵਿਖਾਵਾਂ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਘਰਾਂ ਦਾ ਜਿਹੜਾ ਹਾਲਾਤ ਆ ਉਹ ਤੰਬੂ ਜਿਹੜੇ ਨੇ ਲੱਗੇ ਹੋਏ ਨੇ, ਪੂਰੀ ਤਰ੍ਹਾਂ ਜਿਹੜੇ ਨੇ ਤੰਬੂ ਲਾ ਕੇ ਲੋਕ ਇੱਥੇ ਬੈਠੇ ਹੋਏ ਨੇ। ਲਗਾਤਾਰ ਤਸਵੀਰਾਂ ਦੇ ਵਿੱਚ ਮੈਂ ਭਾਈ ਸਾਹਿਬ ਨੂੰ ਕਹਾਂਗਾ ਵੀ ਇੱਧਰ ਕੈਮਰਾ ਘੁਮਾਇਆ ਜਾਏ। ਤੁਸੀਂ ਦੇਖਦੇ ਪਏ ਹੋ ਕਿ ਇੱਧਰ ਜਿਹੜਾ ਆ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਜੇਕਰ ਮੈਂ ਵਿਖਾਉਣ ਦੀ ਕੋਸ਼ਿਸ਼ ਕਰਾਂ ਵੀ ਘਰਾਂ ਦਾ ਸਮਾਨ ਜਿਹੜਾ ਆ ਤਰਪਾਲਾਂ ਥੱਲੇ ਇਹ ਮੰਜਾ ਲੱਗਿਆ ਹੋਇਆ ਆ, ਇਹ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਵੀ ਸਮਾਨ ਜਿਹੜਾ ਆ ਉਹ ਲੱਗਿਆ ਹੋਇਆ ਤੇ ਇਹ ਮੰਜਾ ਜਿਹੜਾ ਲਾ ਕੇ ਤੇ ਆਪਣਾ ਜਿਹੜਾ ਆ ਉਹ ਟਾਈਮ ਟਪਾ ਰਹੇ ਨੇ ਤਰਪਾਲ ਦੇ ਥੱਲੇ ਆ। ਇਸ ਟਾਈਮ ਅਸੀਂ ਘਰ ਜਿਹੜੇ ਨੇ ਉਹ ਪਹਿਲਾਂ ਹੀ ਗਰੀਬੀ ਦੀ ਮਾਰ ਥੱਲੇ ਨੇ, ਪਰ ਉੱਤੋਂ ਜਿਹੜਾ ਆ ਹੜ੍ਹ ਨੇ ਜਿਹੜੀ ਏ ਉਹ ਕਰ ਦਿੱਤੀ ਹੈ ਤੇ ਹੜ੍ਹ ਨੇ ਜਿਹੜਾ ਆ ਉਹ ਲੋਕਾਂ ਦਾ ਜਿਹੜਾ ਨੁਕਸਾਨ ਕਰ ਦਿੱਤਾ ਹੈ। ਇੱਧਰ ਤੁਸੀਂ ਦੇਖਦੇ ਪਏ ਹੋ, ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਪਏ ਆ ਵੀ ਪਹਿਲਾਂ ਹੀ ਜਿਹੜੀ, ਜਿਵੇਂ ਕਿ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵਾਂ ਵੀ ਇੱਕ ਗਰੀਬੀ, ਦੂਸਰਾ ਹੜ੍ਹ ਦੀ ਮਾਰ ਜਿਹੜੀ ਉਹ ਬਹੁਤ ਜ਼ਿਆਦਾ ਭਿਆਨਕ ਰੂਪ ਦੇ ਨਾਲ ਲੋਕਾਂ ਨੂੰ ਜਿਹੜੀ ਪਈ ਹੈ। ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੋਏ ਪਏ ਨੇ। ਇੱਧਰ ਜਿਹੜੀ ਇਹ ਕਹੀ ਜਾ ਰਿਹਾ ਕਿ ਨੀਂਹ ਜਿਹੜੀ ਉਹ ਬਹਿ ਚੁੱਕੀ ਹੈ ਤੇ ਇੱਧਰ ਵੀ ਦਿਖਾਉਣ ਦੀ ਜਿਹੜੀ ਆਪਾਂ ਕੋਸ਼ਿਸ਼ ਕਰਦੇ ਆ ਕਿ ਹਾਲਾਤ ਜਿਹੜੇ ਆ ਉਹ ਕਮਰੇ ਦੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਆ ਉਹ ਬਦ ਤੋਂ ਬੱਤਰ ਜਿਹੜੇ ਆ ਹੋਏ ਪਏ ਨੇ। ਇਹ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਪੂਰੇ ਦਾ ਪੂਰਾ ਜਿਹੜਾ ਆ ਲੋਕਾਂ ਦੇ ਘਰਾਂ ਦੇ ਹਾਲਾਤ ਜਿਹੜੇ ਆ ਉਹ ਦਿਖਾਉਣ ਦੀ ਕੋਸ਼ਿਸ਼। ਭਾਜੀ, ਜਦੋਂ ਪਾਣੀ ਆਇਆ ਸੀ ਕਿੰਨਾ ਕੁ ਮਾੜਾ ਹਾਲ ਸੀ?
ਬੜਾ ਬੁਰਾ ਹਾਲ ਸੀ। ਆਹ ਦੇਖੋ ਸਾਹਮਣੇ, ਉਸ ਤੋਂ ਇੰਨਾ ਪਾਣੀ ਸੀ ਸਾਹਮਣੇ, ਦੇਖੋ ਆਹ ਸਾਹਮਣੇ ਪੂਰੀ ਉਹਦੇ ਨਾਲ ਪੂਰਾ ਪਾਣੀ ਜੁੜਿਆ ਹੋਇਆ ਪਾਣੀ। ਇਹ ਦੇਖੋ ਸਾਹਮਣੇ ਤੂੜੀ ਲੱਗੀ ਹੈ।
ਕਿੰਨਾ ਕੁ ਨੁਕਸਾਨ ਲੋਕਾਂ ਦਾ
ਬੁਰਾ ਬੁਰਾ ਇਨਸਾਨ, ਬੜਾ ਬੁਰਾ ਹਾਲ ਹੀ ਜਿੱਦਾਂ ਮਰਜ਼ੀ ਹੈ। ਦੁਨੀਆ ਸਗੋਂ ਬਾਹਰ ਵਿਚਾਰੀ ਜੋ ਆਪਣੇ ਕੋਠਿਆਂ 'ਚ ਗੁਜ਼ਾਰਾ ਮਾੜਾ ਮੋਟਾ ਕਰੇ ਕਦੀ, ਬਾਕੀ ਪਾਣੀ ਬੁਰਾ ਰੋੜ ਪਿਆ, ਕੱਪੜਾ ਪੈਂਦੀ ਇੱਥੇ ਬਾਹਰ।
ਹੁਣ ਖਾਣ ਪੀਣ ਦਾ ਸਮਾਨ ਆ ਰਿਹਾ ਬਾਹਰੋਂ?
ਖਾਣ ਪੀਣ ਦਾ ਹਾਂ ਥੋੜਾ ਬਹੁਤਾ ਮਿਲੇਗਾ ਤਾਂ ਖਾਣ ਪੀਣ ਜੋ ਬੱਚਿਆਂ ਨੂੰ ਪਿਆ ਖਵਾ ਲੇਗਾ। ਬਾਕੀ ਇਹੀ ਆ ਵੀ ਚਲੋ ਸਾਡੇ ਜਿਹੜੇ ਘਰ ਘੁਰ ਜਿਹੜੇ ਵਿਚਾਰਿਆਂ ਦੇ ਗਰੀਬਾਂ ਦੇ ਜਿਹੜੇ ਸਾਡੇ ਅਸੀਂ ਮਤਲਬ ਕਹਿੰਦੇ ਵੀ ਚਲੋ ਮਾੜਾ ਮੋਟਾ ਸਾਨੂੰ ਜੁੜ ਜੇ ਕੋਈ ਤਾਂ ਫਿਰ ਚਲੋ ਸਾਡਾ ਹੱਲ ਹੋਏ ਤੇ ਜਿਹੜੇ ਸਮਾਨ ਸਮੂਨ ਜਿਹੜਾ ਅੰਦਰ ਲਾ ਕੇ ਡਰਦੇ ਮਾਰੇ ਅਸੀਂ ਅੰਦਰ ਨਹੀਂ ਵੜਦੇ ਜੀ।
ਕੀ ਕਰਦੇ ਤੁਸੀਂ?
ਮੈਂ ਮਜ਼ਦੂਰੀ ਕਰਨਾ ਜੀ।
ਮਜ਼ਦੂਰੀ ਕਰਦੇ?
ਹਾਂਜੀ, ਮਜ਼ਦੂਰੀ।
ਘਰ ਦੇ ਵਿੱਚ ਜਾਣੀ ਕਿ ਜਿਸ ਤਰ੍ਹਾਂ
ਮੇਰੀ ਮਾਤਾ ਮੂਤਾ ਵੀ ਕੋਈ ਨਹੀਂ ਹੈ, ਘਰ ਦੀ ਵੀ ਮੇਰੀ ਨਹੀਂ ਹੈ, ਸਿਰਫ ਬੱਚੇ ਆ ਮੇਰੇ ਚਾਰ ਬਸ।
ਚਾਰ ਬੱਚੇ?
ਹਾਂਜੀ।
ਬਿਨਾਂ ਘਰ ਦੀ ਤੋਂ?
ਹਾਂਜੀ।
ਬਿਨਾਂ ਘਰ ਦੀ ਤੋਂ ਚਾਰ ਬੱਚੇ?
ਨਹੀਂ, ਘਰ ਦੀ ਹੈ, ਘਰ ਦੀ ਪੂਰੀ ਹੋ ਗਈ ਹੈ।
ਓਹੋ।
ਹਾਂਜੀ।
ਅੱਛਾ, ਮੈਂ ਕਿਹਾ ਸ਼ਾਇਦ ਛੱਡ ਕੇ ਜਾਂ ਅੱਛਾ, ਪੂਰੇ ਹੋ ਗਏ।
ਨਹੀਂ, ਨਹੀਂ। ਹਾਂਜੀ।
ਤੇ ਚਾਰ ਬੱਚੇ ਤੁਸੀਂ ਖੁਦ ਹੀ ਸਾਂਭਦੇ ਪਏ ਹੋ?
ਹਾਂ, ਸਭ ਖੁਦ।
ਕੰਮ ਤੇ ਵੀ ਜਾਣਾ ਤੇ ਬੱਚੇ ਵੀ
ਬੱਚੇ ਵੀ ਸਾਂਭਦੇ, ਰੋਟੀ ਵੀ ਪਕਾਉਣਾ ਪਏ ਸਾਰੇ, ਜਿੱਦਾਂ ਮਰਜ਼ੀ ਹੈ।
ਇਸ ਤਰ੍ਹਾਂ ਕਰਕੇ ਜੀ ਆਪਣਾ ਗੁਜ਼ਾਰਾ ਕਰੇ ਕਰਨੇ ਆ। ਤੇ ਹਰ ਕਾਰਨ ਸਗੋਂ ਸਰ ਮਾੜਾ ਮੋਟਾ ਜਿਹੜੇ ਨਾਲੇ ਜਿਹੜੇ ਆਹੀ ਸਾਰੇ ਜਿਹੜੇ ਤੁਹਾਨੂੰ ਕਹਿੰਦੇ ਘਰ ਰਜਾਈਆਂ ਰਜੂਈਆਂ ਸਾਰੀਆਂ ਭਿੱਜ ਭੁੱਜ ਗਈਆਂ ਤੇ ਕੀ ਕਰਨਾ ਫਿਰ, ਤੁਹਾਨੂੰ ਪਤਾ ਹੀ ਜਿੱਦਾਂ ਮਰਜ਼ੀ ਹੁਣ ਮਾੜਾ ਮੋਟਾ ਗੁਜ਼ਾਰਾ ਕਰੇ ਕਰਨੇ ਆ। ਜੇ ਰਾਸ਼ਨ ਆਉਂਦਾ ਚੱਲ ਲੈਣੇ ਆ, ਮਾੜਾ ਮੋਟਾ ਖਾ ਲੈਂਦੇ ਆ ਤੇ ਦਿਹਾੜੀ ਦੂੜੀ ਤੇ ਕੋਈ ਲੱਗੇ ਨੇ ਕਦੀ ਜੀ, ਸਿੱਧੀ ਗੱਲ ਆ।
ਜਿਵੇਂ ਕਿ ਇੰਨਾ ਨੁਕਸਾਨ ਹੋਇਆ ਆ, ਤੁਸੀਂ ਇਕੱਲੇ ਹੀ ਰਹਿ ਰਹੇ ਹੋ, ਇਕੱਲੇ ਚਲਾ ਰਹੇ ਹੋ। ਜਦੋਂ ਹੜ੍ਹ ਆਇਆ ਸੀ ਉਦੋਂ ਘਰੇ ਸੀ ਤੁਸੀਂ?
ਹਾਂਜੀ, ਉਦੋਂ ਘਰੇ ਆਈ, ਉਦੋਂ ਘਰੇ ਜੀ ਅਸੀਂ ਦੇਖ ਕੇ ਪਾਣੀ ਪੂਣੀ ਦੇਖ ਕੇ ਕਦੀ ਨਾਲੇ ਇੱਕ ਨੂੰ ਕਹਿੰਦੇ ਬੱਚੇ ਬੁੱਚੇ ਅਸੀਂ ਆਪਣੇ ਵੇਖਦੇ ਸੀ ਵੀ ਬੱਚੇ ਕਿੱਥੇ ਆ ਕਿੱਥੇ ਨਹੀਂ, ਜਦ ਮਰਜ਼ੀ ਅੱਲਾ। ਪਰ ਅਸੀਂ ਇੱਥੇ ਹੀ ਆਪਣਾ ਗੁਜ਼ਾਰਾ ਕੀਤਾ ਤੇ ਇੱਥੇ ਮਤਲਬ ਵੀ ਜਿੱਦਾਂ ਮਰਜ਼ੀ ਦੇ ਕੇ ਚਾਚੇ ਆਪਣੇ ਕੋਠੇ ਚੜ੍ਹ ਕੇ ਆਪਣਾ ਗੁਜ਼ਾਰਾ ਕੀਤਾ। ਕਮਰਾ ਇੱਕ ਹੀ ਆ ਤੇ ਅੱਗੇ ਢਾਣ ਕਰਦਾ ਸੀ, ਇੱਕ ਮਤਲਬ ਚਾਰ ਦਾ ਪਰਦਾ ਲੱਥ ਗਿਆ ਨਾਲ, ਫਿਰ ਜੇ ਲਾਹ ਜਾਂਦਾ ਬੱਚੇ ਅੰਦਰ ਜਾਂਦੇ ਫਿਰ ਬੁਰਾ ਹਾਲ ਹੋਣਾ ਸਾਡਾ। ਇਸ ਕਰਕੇ।
ਤੇ ਬੱਚੇ ਕਹਿਣ ਦਾ ਮਤਲਬ ਫਿਰ ਲੈ ਕੇ ਤੁਸੀਂ ਇੱਥੋਂ ਕਿੱਧਰ ਨੂੰ ਨਿਕਲੇ?
ਬੱਚੇ ਲੈ ਕੇ ਅਸੀਂ ਇੱਧਰ ਨੂੰ ਜਾ ਕੇ ਆਪਣੇ ਚਾਚੇ ਦੇ ਕੋਠੇ ਚੜ੍ਹ ਕੇ ਜਾ ਕੇ ਜੀ।
ਅੱਛਾ, ਫਿਰ ਕੋਠੇ ਤੇ ਦਿਨ ਕੱਟੇ?
ਹਾਂਜੀ, ਕੋਠੇ ਦਿਨ ਕੱਟੇ ਜੀ। ਜਿੰਨੇ ਦਿਨ ਪਾਣੀ ਦੇ ਅੰਦਰ ਕੋਠੇ ਰਹੇ, ਜਾਂ ਪਾਣੀ ਉਤਰਿਆ ਫੇਰ ਲੱਗੇ ਮਾੜਾ ਮੋਟਾ ਫਿਰਨ ਤੇ ਫੇਰ ਲੱਗੇ ਮਾੜਾ ਮੋਟਾ ਅਸੀਂ ਘਰ ਮਾਰ ਕੇ ਫਿਰ ਸਮਾਨ ਸਮੂਨ ਲਾਇਆ ਮਾੜਾ ਮੋਟਾ, ਸੌਣ ਬਹਿਣ ਜਗ੍ਹਾ ਬਣਾਈ ਤੇ ਫਿਰ ਜਾ ਕੇ ਅਸੀਂ ਆਪਣਾ ਥੋੜਾ ਗੁਜ਼ਾਰਾ ਲੱਗੇ ਕਰਨ।
ਉਹ ਭਾਜੀ ਤਸਵੀਰਾਂ ਵਿਖਾਇਓ ਅੰਦਰ ਦੀਆਂ ਥੋੜੀਆਂ ਜਿਹੀਆਂ ਵੀ ਲੋਕ ਕਹਿ ਰਹੇ ਸੀ ਵੀ ਬੜਾ ਰਾਸ਼ਨ ਇਕੱਠਾ ਕਰ ਲਿਆ ਲੋਕਾਂ ਨੇ, ਬੜਾ ਜ਼ਿਆਦਾ ਰਾਸ਼ਨ ਇਕੱਠਾ ਕਰ ਲਿਆ। ਇੱਥੇ ਕਿਤੇ ਜੇਕਰ ਤੁਹਾਨੂੰ ਰਾਸ਼ਨ ਨਜ਼ਰ ਆ ਰਿਹਾ ਤੇ ਤਾਂ ਦੱਸਿਓ, ਕਿਸੇ ਨੇ ਕੋਈ ਇਕੱਠਾ ਨਹੀਂ ਕੀਤਾ ਯਾਰ। ਜਿੰਨਾ ਲੋਕਾਂ ਦੇ ਕੋਲ ਰਾਸ਼ਨ ਪਹੁੰਚਿਆ ਹੀ ਨਹੀਂ।
ਇਹ ਵੇਖੋ ਰਾਸ਼ਨ ਜਿਹੜਾ ਅਸੀਂ ਲੇਦਾ, ਇਹ ਤੋਂ ਵੱਧ ਸਾਡੇ ਕੋਲ ਸੈ ਕੋਈ ਨਹੀਂ ਹੈ। ਬਾਕੀ ਆਹ ਦੇਖੋ ਸਾਹਮਣੇ ਤੇ ਆਹ ਚੌਲ ਚੌਲ ਮਾੜੇ ਮੋਟੇ ਵੇਲੇ ਆ, ਆਹ ਬ੍ਰੈਡ ਬੁਰੈਡ ਮਿਲਦੇ ਆ, ਬਾਕੀ ਆਹ ਭਾਂਡੇ ਆ, ਆਹ ਦੇਖੋ। ਅਸੀਂ ਕੱਖ ਨਹੀਂ ਆ ਜਾਂ ਆਟਾ ਮਿਲਦਾ ਬਸ।
ਕਹਿਣ ਦਾ ਮਤਲਬ ਇਹ ਆ ਵੀ ਬਹੁਤ ਜ਼ਿਆਦਾ ਜਿਹੜੇ ਆ ਉਹ ਜਿਹੜੇ ਹਾਲਾਤ ਨੇ ਇਸ ਟਾਈਮ ਖਰਾਬ ਹੋਏ ਪਏ ਨੇ ਤੇ ਬਹੁਤ ਜ਼ਿਆਦਾ ਜਿਹੜੇ ਨੇ ਮੁਸ਼ਕਲ ਹਾਲਾਤ ਨੇ। ਚਾਰ ਬੱਚੇ ਨੇ ਪਰਿਵਾਰ ਦੇ ਵਿੱਚ, ਕੱਲਾ ਪਿਓ ਕਮਾਈ ਵੀ ਕਰਨ ਜਾਂਦਾ ਆ, ਕੰਮ ਵੀ ਕਰਨ ਜਾਂਦਾ ਆ ਤੇ ਮਿਹਨਤ ਕਰਕੇ ਬੱਚੇ ਪਾਲਦਾ ਪਿਆ ਆ, ਪਰ ਹਾਲਾਤ ਇੰਨੇ ਜ਼ਿਆਦਾ ਬੱਤਰ ਹੋ ਗਏ ਨੇ ਹੜ੍ਹ ਤੋਂ ਬਾਅਦ ਕਿ ਲੋਕ ਕਹਿ ਰਹੇ ਸੀ ਵੀ ਇਹਨਾਂ ਨੇ ਸਮਾਨ ਬੜਾ ਢੋਇਆ ਲੋਕਾਂ ਨੇ ਜੇ ਉਹ, ਪਰ ਇਹਨਾਂ ਲੋਕਾਂ ਦੇ ਹਾਲਾਤ ਵੇਖ ਕੇ ਲੱਗਦੇ ਨੇ ਵੀ ਇਹਨਾਂ ਸਮਾਨ ਢੋਇਆ। ਮੇਰੇ ਖਿਆਲ ਨਾਲ ਜਿੰਨਾ ਕੁ ਰਾਸ਼ਨ ਇਹਨਾਂ ਕੋਲ ਹੈਗਾ ਸਿਰਫ ਇੱਕ ਅੱਧੇ ਦਿਨ ਜੋਗਾ ਹੀ ਹੈ ਰਾਸ਼ਨ। ਨਾ ਤਾਂ ਮੈਨੂੰ ਪਾਣੀ ਦੀਆਂ ਪੇਟੀਆਂ ਨਜ਼ਰ ਆਈਆਂ। ਫਿਰ ਉਹ ਸਮਾਨ ਜੇ ਲੁਕਾਇਆ ਤੇ ਕਿੰਨੇ ਲੁਕਾਇਆ, ਜੇ ਸਮਾਨ ਇਕੱਠਾ ਕੀਤਾ ਤੇ ਕਿੰਨੇ ਕੀਤਾ, ਲੋਕ ਕਿੰਨਾ ਦਾ ਨਾਂ ਲੈ ਰਹੇ ਨੇ, ਕੌਣ ਲੋਕ ਇਕੱਠਾ ਕਰ ਗਏ ਇੰਨਾ ਸਮਾਨ, ਟਰਾਲੀਆਂ ਦੀਆਂ ਟਰਾਲੀਆਂ ਸਮਾਨ ਕਿੱਥੇ ਪਹੁੰਚ ਗਿਆ? ਉਹ ਸਮਾਨ ਜਿਹੜਾ ਹੈ ਸਿਰਫ ਤੇ ਸਿਰਫ ਰੋਡ ਤੱਕ ਹੀ ਰਹਿ ਗਿਆ, ਰੋਡ ਤੋਂ ਅੱਗੇ ਜਿਹੜਾ ਆ ਉਹ ਸਮਾਨ ਨਹੀਂ ਆਇਆ। ਹਾਲਾਤ ਘਰਾਂ ਦੇ ਦੇਖਦੇ ਪਏ ਹੋ ਕਿ ਜਿਨ੍ਹਾਂ ਨੂੰ ਜ਼ਰੂਰਤ ਸੀ ਸ਼ਾਇਦ ਉਹਨਾਂ ਤੱਕ ਰਾਸ਼ਨ ਪਹੁੰਚਿਆ ਹੀ ਨਹੀਂ। ਸ਼ਾਹਪੁਰ ਅਫਗਾਨਾ ਤੋਂ ਤਸਵੀਰਾਂ ਵਿਖਾ ਰਹੇ ਆ। ਇਹ ਤਸਵੀਰਾਂ ਨੇ ਜਿਹੜੀਆਂ ਸ਼ਾਹਪੁਰ ਅਫਗਾਨਾ ਬਲਾਕ ਦਰਾਂਗਲਾ ਦੇ ਵਿੱਚ ਇਸ ਟਾਈਮ ਅਸੀਂ ਵੜੇ ਹੋਏ ਆ ਤੇ ਉੱਥੋਂ ਤਸਵੀਰਾਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਆ। ਇੱਧਰ ਵੀ ਜਿਹੜੇ ਨੇ ਹਾਲਾਤ ਘਰਾਂ ਦੇ ਜਿਹੜੇ ਨੇ ਉਹ ਵੱਖ-ਵੱਖ ਘਰਾਂ ਦੇ ਲੈ ਰਹੇ ਆ। ਹਾਲਾਤ ਤੁਸੀਂ ਦੇਖਦੇ ਪਏ ਵੀ ਘਰਾਂ ਦੇ ਬਹੁਤ ਜ਼ਿਆਦਾ ਬਦ ਤੋਂ ਬੱਤਰ ਜਿਹੜੇ ਨੇ ਹੋਏ ਪਏ ਨੇ। ਤਸਵੀਰਾਂ ਦਿਖਾ ਵੀ ਰਹੇ ਆ ਪਰ ਕੀ ਵਿਖਾਈਏ। ਭਾਈ, ਕਿੱਦਾਂ ਦਾ ਹਾਲਾਤ ਸੀ ਜਦੋਂ ਹੜ੍ਹ ਆਇਆ ਸੀ?
ਬਹੁਤ ਜ਼ਿਆਦਾ ਮਾੜੇ ਹਾਲਾਤ ਸੀ, ਪਾਣੀ ਬਹੁਤ ਹੀ ਸਾਂਭਿਆ ਕੁਛ ਨਹੀਂ ਗਿਆ ਹਲੇ ਕੋਲ, ਬਹੁਤ ਨੁਕਸਾਨ ਹੋਇਆ।
ਕਿੱਦਾਂ ਮਤਲਬ ਫਿਰ ਇੱਥੋਂ ਨਿਕਲ ਕੇ ਕਿੱਥੇ ਰਹੇ ਫਿਰ ਰਾਤ?
ਤੇ ਕੋਠਿਆਂ ਤੇ ਰਹੇ, ਪੱਕਿਆਂ ਤੇ।
ਆਂਢੀਆਂ ਗੁਆਂਢੀਆਂ ਦੇ?
ਹਾਂਜੀ, ਹਾਂਜੀ, ਹਾਂਜੀ।
ਆਂਢੀਆਂ ਗੁਆਂਢੀਆਂ ਨੇ ਉਦੋਂ ਸਾਥ ਦੇ
ਹਾਂਜੀ, ਮਾੜਾ ਮੋਟਾ ਸਾਥ ਦੇ ਦਿੱਤਾ।
ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਜਾਣਾ ਕੋ ਵੇਖੋ ਜੀ, ਆਹ ਪਾੜ ਗਏ ਨੇ ਕੋਠੇ ਕਾਠੇ ਸਾਰਾ ਹੀ। ਹੁਣ ਦੇਖੋ ਕੀ ਦੇਣਾ ਹੋਣਾ, ਕੀ ਲੈਣਾ ਜੀ।
ਅੰਦਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਕਮਰਾ ਆ ਤੇ ਇਹ ਕਮਰੇ ਦੇ ਹਾਲਾਤ ਜੇ ਹਨੇਰੇ ਦੇ ਵਿੱਚ ਜਿਹੜੇ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਫਿਲਹਾਲ ਜਿਹੜਾ ਆ ਉਹ ਐਂਗਲ ਜਿਹੜਾ ਆ, ਹਾਲਾਤ ਘਰਾਂ ਦੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਦੇਖੋ, ਬਹੁਤ ਜ਼ਿਆਦਾ ਮੰਦੇ ਹਾਲ ਨੇ, ਪਤਾ ਨਹੀਂ ਵੀ ਕਿੱਥੇ ਟੋਇਆ ਤੇ ਕਿੱਥੇ ਟਿੱਬਾ ਆ। ਇਹੋ ਜਿਹੀ ਥਾਂ ਦੇ ਵਿੱਚ ਹੋ ਸਕਦਾ ਕੋਈ ਸੱਪ ਸਪੋਲਾ ਵੀ, ਕੀੜੇ ਮਕੌੜੇ ਵੀ ਜਿਹੜੇ ਨੇ ਪੈਦਾ ਹੋ ਚੁੱਕੇ ਨੇ। ਹਾਲਾਤ ਬਹੁਤ ਜ਼ਿਆਦਾ ਬੁਰੇ ਨੇ। ਹਾਲਾਂਕਿ ਪਟਵਾਰੀ ਸਾਹਿਬ ਸਰਵੇ ਕਰਦੇ ਪਏ ਆ ਘਰਾਂ ਦਾ। ਇੱਧਰ ਤੁਸੀਂ ਦੇਖਦੇ ਪਏ ਵੀ ਕੱਪੜੇ ਜਿਹੜੇ ਨੇ, ਇੱਥੇ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਧਰ ਵਿਖਾਇਆ ਜਾਵੇ ਘਰ ਦੇ ਹਾਲਾਤ, ਵੀ ਇਹ ਜਿੱਥੋਂ ਤੱਕ ਜਿਹੜੀ ਤੂੜੀ ਲੱਗੀ ਹੋਈ ਹੈ, ਇੱਥੋਂ ਤੱਕ ਹੀ ਜਿਹੜਾ ਆ ਉਹ ਪਾਣੀ ਦਾ ਜਿਹੜਾ ਆ ਉਹ ਵਹਾਅ ਆ। ਕਹਿਣ ਦਾ ਮਤਲਬ ਜੇਕਰ ਮੈਂ ਇੱਥੇ ਖਲੋ ਜਾਵਾਂ ਤੇ ਇੰਨਾ ਇੰਨਾ ਜਿਹੜਾ ਪਾਣੀ ਸੀ ਉਹ ਤਕਰੀਬਨ ਤਕਰੀਬਨ ਜਿਹੜਾ ਮੇਰੀ ਛਾਤੀ ਛਾਤੀ ਤੱਕ ਦਾ ਜਿਹੜਾ ਪਾਣੀ ਸੀ ਉਹ ਆਇਆ ਹੋਇਆ ਸੀ। ਮੰਦੇ ਹਾਲ ਨੇ ਯਾਰ, ਤੁਸੀਂ ਆਪ ਹੀ ਦੇਖਦੇ ਪਏ ਹੋ, ਤਸਵੀਰਾਂ ਬੋਲਦੀਆਂ ਪਈਆਂ ਨੇ, ਕਿਉਂਕਿ ਤਸਵੀਰਾਂ ਹੀ ਸਾਰਾ ਕੁਝ ਦੱਸ ਰਹੀਆਂ ਨੇ, ਕੁਝ ਕਹਿਣ ਦੀ ਗੱਲ ਨਹੀਂ ਕੀਤੀ। ਇਹਨਾਂ ਲੋਕਾਂ ਤੱਕ ਪਹੁੰਚ ਕਰਨ ਦੀ ਜਿਹੜੀ ਹੈ ਉਹ ਕਿਰਪਾਲਤਾ ਜ਼ਰੂਰ ਕਰਿਓ ਤਾਂ ਕਿ ਇਹਨਾਂ ਲੋਕਾਂ ਦੇ ਹਾਲਾਤ ਥੋੜੇ ਸੁਧਰ ਸਕਣ, ਕਿਉਂਕਿ ਇਹਨਾਂ ਲੋਕਾਂ ਦੇ ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਵਿਗੜੇ ਹੋਏ ਨੇ ਫਿਲਹਾਲ।